ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੀ ਸ਼ੂਗਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬੂਟੀ ਬਾਰੇ ਦੱਸਿਆ ਸੀ ਜਿਹਨੂੰ ਕਿ ਪੁਠਕੰਡੇ ਕਿਹਾ ਜਾਂਦਾ। ਇਹਨੂੰ ਪੁਠਕੰਡੇ ਕਿਉਂ ਕਿਹਾ ਜਾਂਦਾ? ਇਹਦੇ ਕੰਡੇ ਇਸ ਤਰ੍ਹਾਂ ਜਦੋਂ ਆਪਾਂ ਲਾਉਨੇ ਆ, ਇਹ ਪੁੱਠੇ ਹੋ ਕੇ ਲੱਗ ਜਾਂਦੇ ਇਦਾਂ। ਹਜੇ ਇਹ ਕੱਚੇ ਨੇ ਥੋੜੇ ਜਿਹੇ, ਹੌਲੀ ਹੌਲੀ ਜਿਵੇਂ ਪੱਕਦੇ, ਜਿਵੇਂ ਆਪਾਂ ਕਿਤੇ ਝਾੜ ਸੁੱਸੜ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਕਿਤੇ ਜਾਂਦੇ ਆਉਂਦੇ ਆ, ਉੱਥੇ ਇਹ ਕੰਡੇ ਲੱਗ ਜਾਂਦੇ ਨੇ। ਤੇ ਇਹਨਾਂ ਦਾ ਰੋਲ ਤੁਹਾਡੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਵਾ। ਜਿਨ੍ਹਾਂ ਦੀ ਇਮਿਊਨਿਟੀ ਵੀਕ ਆ, ਜਿਨ੍ਹਾਂ ਨੂੰ ਕਿ ਹਰੇਕ ਮੌਸਮੀ ਬੁਖਾਰ ਹੋ ਜਾਂਦਾ, ਜਾਂ ਜਿਹੜੇ ਕਹਿੰਦੇ ਆ ਵੀ ਕੋਈ ਵੀ ਬਿਮਾਰੀ ਆ ਸਭ ਤੋਂ ਪਹਿਲਾਂ ਸਾਨੂੰ ਹੀ ਲੱਗਦੀ ਆ, ਕਿਸੇ ਵੀ ਪ੍ਰਕਾਰ ਦੀ ਆ, ਕੋਈ ਜ਼ੁਕਾਮ ਰੇਸ਼ਾ ਰਹਿਣ ਲੱਗ ਗਿਆ, ਬੁਖਾਰ ਚੜ ਗਿਆ, ਟਾਈਫਾਇਡ ਹੋ ਗਿਆ, ਸੈੱਲ ਘਟ ਗਏ, ਡੇਂਗੂ ਹੋ ਗਿਆ, ਉਹਨਾਂ ਦੇ ਲਈ ਇਹ ਜੜੀ ਬੂਟੀ ਕਿਸੇ ਅੰਮ੍ਰਿਤ ਤੋਂ ਘੱਟ ਨਹੀਂ ਹੈਗੀ। ਤੇ ਮੈਂ ਇੱਕ ਵੀਡੀਓ ਦੇ ਹੁਣ ਅੱਜ ਇਹਦੇ ਇਸਤੇਮਾਲ ਦੱਸੂਗਾ ਮੈਂ ਵੀ ਇਹਦਾ ਇਸਤੇਮਾਲ ਤੁਸੀਂ ਕਰਨਾ ਕਿੱਦਾਂ ਵਾ ਤੇ ਕਿਹੜੀ ਕਿਹੜੀ ਪ੍ਰੋਬਲਮ ਦੇ ਲਈ ਇਹਦਾ ਇਸਤੇਮਾਲ ਹੁੰਦਾ। ਇਹਦੇ ਜਿਹੜੇ ਪੱਤੇ ਨੇ, ਆਹ ਤੁਸੀਂ ਪੱਤੇ ਲੈ ਲੈਣੇ ਆ, ਪੱਤਿਆਂ ਨੂੰ ਇਦਾਂ ਤੁਸੀਂ ਤੋੜ ਲੈਣਾ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਜਿਵੇਂ ਤੁਸੀਂ ਧਨੀਏ ਦੀ ਜਾਂ ਪੁਦੀਨੇ ਦੀ ਚਟਣੀ ਬਣਾਉਂਦੇ ਹੋ, ਉਸ ਤਰ੍ਹਾਂ ਚਟਣੀ ਬਣਾ ਕੇ ਜਿਹੜੇ ਵੀਰ ਭਰਾਵਾਂ ਦੇ ਸ਼ੂਗਰ ਆ, ਸ਼ੂਗਰ ਦੇ ਨਾਲ ਪੈਰਾਂ ਤੇ ਜ਼ਖਮ ਹੋ ਗਿਆ, ਆਰਾਮ ਨਹੀਂ ਆ ਰਿਹਾ, ਕੋਈ ਦਵਾਈ ਕੰਮ ਨਹੀਂ ਕਰ ਰਹੀ, ਇਹਦੀ ਚਟਣੀ ਬਣਾ ਕੇ ਤੁਸੀਂ ਆਪਦੇ ਉਹ ਜ਼ਖਮ ਦੇ ਉੱਤੇ ਲਾਓ, ਤੁਹਾਡਾ ਕੁਝ ਕੁ ਦਿਨਾਂ ਦੇ ਵਿੱਚ ਹੀ ਜ਼ਖਮ ਰਿਕਵਰ ਹੋਣਾ ਸਟਾਰਟ ਹੋ ਜਾਊਗਾ, ਜ਼ਖਮ ਭਰਨਾ ਸਟਾਰਟ ਹੋ ਜਾਊਗਾ, ਪੈਰ ਤੁਹਾਡਾ ਪਹਿਲਾਂ ਵਾਂਗੂ ਹੋ ਜਾਊਗਾ। ਤੇ ਜਿਹੜੇ ਇਹਦੇ ਆਹ ਕੰਡੇ ਆ, ਇਹਨੂੰ ਤੁਸੀਂ ਲਾਹ ਕੇ ਕੰਡਿਆਂ ਨੂੰ ਥੋੜਾ ਜਿਹਾ, ਜਿਵੇਂ ਹੁਣ ਇਹ ਵੱਡੇ ਹੋ ਜਾਣਗੇ ਆਹ ਮੌਸਮ ਦੇ ਵਿੱਚ, ਥੋੜੇ ਜਿਹੇ ਹਜੇ ਕੱਚੇ ਨੇ, ਜਿਵੇਂ ਪੱਕ ਜਾਂਦੇ ਆ, ਇਹਨਾਂ ਨੂੰ ਕੰਡਿਆਂ ਨੂੰ ਲਾਹ ਕੇ ਚੰਗੀ ਤਰ੍ਹਾਂ ਲਾਹ ਕੇ ਇਹਨਾਂ ਨੂੰ ਤਵੇ ਦੇ ਉੱਤੇ ਭੁੰਨ ਲੈਣਾ ਤੁਸੀਂ, ਭੁੰਨ ਕੇ ਜਮਾਂ ਕਾਲੇ ਕਰ ਲੈਣਾ। ਜਦੋਂ ਕਾਲੇ ਹੋ ਗਏ, ਇਹਦਾ ਤੁਸੀਂ ਪਾਊਡਰ ਬਣਾ ਲੈਣਾ। ਜੇ 50 ਗ੍ਰਾਮ ਇਹਦਾ ਪਾਊਡਰ ਬਣੂਗਾ ਤਾਂ 50 ਗ੍ਰਾਮ ਹੀ ਸ਼ਹਿਦ ਲੈ ਲੈਣਾ, ਸ਼ਹਿਦ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਜਿਨ੍ਹਾਂ ਦੀ ਇਮਿਊਨਿਟੀ ਵੀਕ ਆ, ਉਹ ਸਵੇਰੇ ਤੇ ਸ਼ਾਮ ਨੂੰ ਉਹਨੂੰ ਉਂਗਲ ਲਾ ਕੇ ਚੱਟ ਲਿਆ ਕਰਨ। ਤੁਸੀਂ ਇੰਨਾ ਕੁ ਦੇਖਿਓ, ਮਤਲਬ ਕਿ ਤੁਹਾਡੀ ਇਮਿਊਨਿਟੀ 2 ਤੋਂ 3 ਦਿਨਾਂ ਦੇ ਵਿੱਚ ਹੀ ਸਟਰੋਂਗ ਹੋਣੀ ਸਟਾਰਟ ਹੋ ਜੂ। ਇੰਨਾ ਇਨਸਟੈਂਟ ਅਸਰ ਹੈ ਇਹਦਾ। ਲੋਕ ਕਹਿੰਦੇ ਆ ਨਾ ਵੀ ਆਯੁਰਵੇਦ ਦੇ ਵਿੱਚ ਕੋਈ ਇਦਾਂ ਦੀ ਜੜੀ ਬੂਟੀ ਜਾਂ ਇਦਾਂ ਦੀ ਦਵਾਈ ਦੱਸੋ ਜਿਹਦਾ ਇਨਸਟੈਂਟ ਅਸਰ ਹੋਵੇ, ਆਹ ਵਾ ਪੁਠਕੰਡੇ, ਇਹਦਾ ਇਨਸਟੈਂਟ ਅਸਰ ਹੁੰਦਾ। ਤੇ ਜਿਨ੍ਹਾਂ ਨੂੰ ਈਡੀ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਈਡੀ ਦੀ ਪ੍ਰੋਬਲਮ ਆ, ਇਹ ਕੰਡਿਆਂ ਨੂੰ ਉਸੇ ਤਰ੍ਹਾਂ ਤੁਸੀਂ ਉਤਾਰ ਕੇ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਅਸ਼ਵਗੰਧਾ ਰਲਾ ਲੈਣਾ, ਅਸ਼ਵਗੰਧਾ ਰਲਾ ਲੈਣਾ, ਨਾਲ ਤੁਸੀਂ ਸ਼ਤਾਵਰ ਰਲਾ ਲੈਣਾ, ਸ਼ਤਾਵਰ ਰਲਾ ਕੇ ਨਾਲ ਦਾਰਚੀਨੀ, ਨਾਲੇ ਲੌਂਗ ਤੇ ਨਾਲੇ ਤੁਸੀਂ ਸ਼ਹਿਦ ਲੈ ਲੈਣਾ। ਸਾਰਾ ਕੁਝ ਬਰਾਬਰ ਮਾਤਰਾ 'ਚ ਲੈਣਾ। ਸਿਰਫ ਲੌਂਗ ਆ ਜਿਹੜੇ ਉਹ 20 ਗ੍ਰਾਮ ਲੈਣੇ ਆ, ਬਾਕੀ ਮਾਤਰਾ ਇਹਨਾਂ ਦੀ 50-50 ਗ੍ਰਾਮ ਰਹੂਗੀ, ਸ਼ਹਿਦ ਦੀ ਵੀ 50-50 ਗ੍ਰਾਮ ਰਹੂਗੀ। ਇਹਨਾਂ ਨੂੰ ਮਿਕਸ ਕਰਕੇ ਇਹਨਾਂ ਦੀਆਂ ਗੋਲੀਆਂ ਬਣਾ ਲੈਣੀਆਂ। ਗੋਲੀ ਤੁਹਾਡੀ 2-2 ਰੱਤੀ ਦੀਆਂ ਹੋਣੀਆਂ ਚਾਹੀਦੀਆਂ ਨੇ। ਸ਼ਾਮ ਨੂੰ ਤੇ ਸਵੇਰ ਨੂੰ ਤੁਸੀਂ ਦੁੱਧ ਨਾਲ ਲਓ। ਜਿਨ੍ਹਾਂ ਨੂੰ ਈਡੀ ਦੀ ਦਿੱਕਤ ਆ ਸਿਆਲਾਂ ਦੇ ਵਿੱਚ, ਉਹਦੀ ਪ੍ਰੋਬਲਮ ਕੁਝ ਕੁ ਦਿਨਾਂ ਦੇ ਵਿੱਚ ਹੀ ਰਿਕਵਰ ਹੋਣੀ ਸਟਾਰਟ ਹੋ ਜਾਊਗੀ। ਤੁਸੀਂ ਦੇਖਿਓ 10 ਤੋਂ 12 ਦਿਨਾਂ ਦੇ ਵਿੱਚ ਹੀ ਉਹਦੀ ਪ੍ਰੋਬਲਮ ਰਿਕਵਰ ਹੋਣੀ ਸਟਾਰਟ ਹੋ ਜਾਊਗੀ। ਇੱਕ ਹੋਰ ਇਹਦਾ ਸੇਵਨ ਕਰਨਾ, ਜਿਵੇਂ ਇਹਦੇ ਕੰਡੇ ਨੇ, ਇਹਨਾਂ ਕੰਡਿਆਂ ਨੂੰ ਉਸੇ ਤਰ੍ਹਾਂ ਤੁਸੀਂ ਉਤਾਰ ਕੇ ਇਹਨਾਂ ਨੂੰ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ, ਭੁੰਨ ਕੇ ਪਾਊਡਰ ਬਣਾ ਕੇ, ਜਿਹੜਾ ਅੱਕ ਦਾ ਦੁੱਧ ਹੁੰਦਾ, ਜਿਨ੍ਹਾਂ ਦੇ ਬਹੁਤ ਜ਼ਿਆਦਾ ਵੱਡੇ ਵੱਡੇ ਮੋਹਕੇ ਹੋ ਜਾਂਦੇ ਆ, ਜਿਹੜੇ ਕਹਿੰਦਾ ਯਾਰ ਵੀ ਸਾਡੇ ਇਹਨਾਂ ਨੂੰ ਆਰਾਮ ਨਹੀਂ ਆਉਂਦਾ, ਕੋਈ ਧਾਗੇ ਨਾਲ ਕੱਟਣ ਬਹਿ ਜਾਂਦਾ ਉਹਨਾਂ ਨੂੰ, ਕੋਈ ਕਿਸੇ ਤਰੀਕੇ ਨਾਲ ਰਿਮੂਵ ਕਰਦਾ, ਪਰ ਉਹ ਫੇਰ ਹੋ ਜਾਂਦੇ ਨੇ।
ਇਹਦੇ ਪਾਊਡਰ ਨੂੰ ਅੱਕ ਦੇ ਦੁੱਧ ਨਾਲ ਰਲਾ ਕੇ ਤੁਸੀਂ ਇੱਥੇ ਲਾ ਲਓ ਉਹਨੂੰ ਮੌਕੇ ਦੇ ਉੱਤੇ, ਮੌਕਾ ਤੁਹਾਡਾ ਕਦੇ ਦੁਬਾਰੇ ਨਹੀਂ ਹੋਊਗਾ ਤੇ ਜਿਹੜਾ ਹੋਇਆ ਹੋਇਆ ਮੌਕਾ ਉਹ ਬਿਲਕੁਲ ਖਤਮ ਹੋ ਜਾਊਗਾ। ਤੁਸੀਂ ਇਹਨੂੰ ਇਸਤੇਮਾਲ ਕਰਿਆ ਕਰੋ। ਤੁਹਾਡੇ ਆਸ-ਪਾਸ ਦੀਆਂ ਚੀਜ਼ਾਂ ਹੀ ਜੜੀ ਬੂਟੀਆਂ ਹੁੰਦੀਆਂ ਨੇ, ਇਹਨਾਂ ਨੂੰ ਇਸਤੇਮਾਲ ਕਰਨਾ ਸਿੱਖੋ, ਯੂਜ਼ ਕਰਨਾ ਸਿੱਖੋ। ਤੁਹਾਨੂੰ ਕਿਸੇ ਵੀ ਦਵਾਈ ਦੀ ਲੋੜ ਨਹੀਂ ਪੈਣੀ, ਤੁਸੀਂ ਖੁਦ ਬਾ ਖੁਦ ਠੀਕ ਹੁੰਦੇ ਜਾਓਗੇ। ਅਸੀਂ ਤੁਹਾਨੂੰ ਤੁਹਾਡੇ ਆਸ-ਪਾਸ ਦੀਆਂ ਚੀਜ਼ਾਂ ਬਾਰੇ ਨੌਲੇਜ ਦਿੰਦੇ ਰਹਿੰਦੇ ਆ। ਪਹਿਲਾਂ ਅਸੀਂ ਤੁਹਾਨੂੰ ਬੋਹੜ ਬਾਰੇ ਵੀ ਦੱਸਿਆ, ਨਿੰਮ ਬਾਰੇ ਵੀ ਦੱਸਿਆ, ਕਿੱਕਰ ਬਾਰੇ ਵੀ ਦੱਸਿਆ, ਪਿੱਪਲ ਬਾਰੇ ਵੀ ਦੱਸਿਆ। ਅੱਜ ਤੁਹਾਨੂੰ ਅਸੀਂ ਪੁੱਠਕੰਡੇ ਬਾਰੇ ਦੱਸਿਆ ਵਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਪੇਜ ਸੰਸਾਰ ਵੈਦਿਆ ਨੂੰ ਤੁਸੀਂ ਫੋਲੋ ਕਰ ਲਓ ਤੇ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੰਸਾਰ ਵੈਦਿਆ ਦਾ ਇਹੀ ਨਾਰਾ, ਬਣਾਂਗੇ ਅਸੀਂ ਮਰੀਜ਼ਾਂ ਦਾ ਸਹਾਰਾ। ਸਤਿ ਸ਼੍ਰੀ ਅਕਾਲ ਜੀ।